ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਵਿੱਚੋਂ ਕੁਛ ਕੁ ਹੋਰ ਵਿਚਾਰ ਆਪਣੇ ਮਹਾਨ ਗੁਰੂਆਂ ਤੋਂ ਸੁਣਦੇ ਹਾਂ। ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਵਿੱਚ ਪੰਜਵੇਂ ਪਾਤਸ਼ਾਹ ਜੀ ਲਿਖਦੇ ਹਨ, ਜਿਸ ਵਖਰ ਕੋ ਲੈਣ ਤੂੰ ਆਇਆ, RAM ਨਾਮ ਸੰਤਨ ਘਰ ਪਾਇਆ। ਜਿਸ ਵਖਰ ਕੋ ਲੈਣ ਤੂੰ ਆਇਆ, RAM ਨਾਮ ਸੰਤਨ ਘਰ ਪਾਇਆ। ਸ੍ਰੀ ਗੁਰੂ ਅਰਜਨ ਦੇਵ ਜੀ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਦੁਆਰਾ ਸਾਨੂੰ ਸਮਝਾਉਂਦੇ ਹਨ ਕਿ ਹੇ ਇਨਸਾਨ, ਜਿਸ ਨਾਮ ਦੇ ਅੱਖਰ ਨੂੰ, ਕਿ ਜਿਸ ਨਾਮ ਦੇ ਅੱਖਰ ਨੂੰ ਤੂੰ ਪ੍ਰਾਪਤ ਕਰਨਾ ਹੈ, ਉਹ ਨਾਮ ਦਾ ਅੱਖਰ, ਉਹ ਈਸ਼ਵਰ ਦੇ ਸੱਚੇ ਨਾਮ ਦਾ ਅੱਖਰ ਤੈਨੂੰ ਇੱਕ ਪੂਰਨ ਸੰਤ ਦੀ ਸੰਗਤ ਕਰਕੇ ਪ੍ਰਾਪਤ ਹੋਵੇਗਾ। ਸ੍ਰੀ ਗੁਰੂ ਅਰਜਨ ਦੇਵ ਜੀ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਵਿੱਚ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਦੁਆਰਾ ਸਾਨੂੰ ਸਮਝਾਉਂਦੇ ਹਨ ਕਿ ਹੇ ਇਨਸਾਨ, ਜਿਸ ਨਾਮ ਦੇ ਅੱਖਰ ਨੂੰ ਤੂੰ ਪ੍ਰਾਪਤ ਕਰਨਾ ਹੈ, ਉਹ ਨਾਮ ਦਾ ਅੱਖਰ ਤੈਨੂੰ ਇੱਕ ਪੂਰਨ ਸੰਤ ਦੀ ਸੰਗਤ ਕਰਕੇ ਪ੍ਰਾਪਤ ਹੋਵੇਗਾ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੁਨੀਆ ਦੇ ਵਿੱਚ ਸੰਤ ਤਾਂ ਬਹੁਤ ਹੀ ਬਣੇ ਫਿਰਦੇ ਹਨ ਕਿ ਅੱਜ ਦੁਨੀਆ ਦੇ ਵਿੱਚ ਸੰਤ ਸਾਧੂ, ਜੋ ਅੱਜ ਦੁਨੀਆ ਦੇ ਵਿੱਚ ਸੰਤ ਸਾਧੂ ਤਾਂ ਲੱਖਾਂ ਦੀ ਗਿਣਤੀ ਦੇ ਵਿੱਚ ਹੀ ਬਣੇ ਫਿਰਦੇ ਹਨ, ਤੁਰੇ ਫਿਰਦੇ ਹਨ, ਪਰ ਸਾਡੇ ਗੁਰੂਆਂ ਨੇ ਸਾਨੂੰ ਇੱਕ ਪੂਰਨ ਸੰਤ ਦੀ, ਇੱਕ ਪੂਰਨ ਸਤਿਗੁਰੂ ਦੀ, ਇੱਕ ਪੂਰਨ ਸਾਧੂ ਦੀ ਸਾਡੇ ਸਾਰੇ ਹੀ ਧਾਰਮਿਕ ਗ੍ਰੰਥਾਂ ਦੇ ਵਿੱਚ ਨਿਸ਼ਾਨੀ ਕਸਵੱਟੀ ਵੀ ਦੱਸੀ ਹੈ। 1290 ਅੰਗ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਲਿਖਦੇ ਹਨ, ਘਰ ਮਾਹੇ ਘਰ ਦਿਖਾਏ ਦੇ, ਘਰ ਮਾਹੇ ਘਰ ਦਿਖਾਏ ਦੇ, ਸੋ ਸਤਿਗੁਰੂ ਪੁਰਖ ਸੁਜਾਨ। ਸ੍ਰੀ ਗੁਰੂ ਨਾਨਕ ਦੇਵ ਜੀ 1290 ਅੰਗ ਤੇ ਲਿਖਦੇ ਹਨ ਕਿ ਜੋ ਸਾਡੇ ਮੱਥੇ ਉੱਤੇ ਆਪਣਾ ਪਵਿੱਤਰ ਹੱਥ ਰੱਖ ਕੇ ਉਸੇ ਪਲ ਹੀ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾ ਦੇਵੇ, ਉਹੀ ਪੂਰਾ ਗੁਰੂ ਹੈ, ਉਹੀ ਪੂਰਾ ਸੰਤ ਹੈ, ਪੂਰਾ ਸਾਧੂ ਹੈ। ਉਸ ਸਾਧੂ ਦੀ ਸੰਗਤ ਕਰੋ। ਅੱਗੇ 125 ਅੰਗ ਤੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਸਭ ਏਕਾ ਜੋਤ ਜੋਤ ਹੈ ਸਰੀਰਾ, ਸ਼ਬਦ ਦਿਖਾਏ ਸਤਿਗੁਰੂ ਪੂਰਾ। ਸਭ ਏਕਾ ਜੋਤ ਜੋਤ ਹੈ ਸਰੀਰਾ, ਸ਼ਬਦ ਦਿਖਾਏ ਸਤਿਗੁਰੂ ਪੂਰਾ। 125 ਅੰਗ ਤੇ ਸਾਡੇ ਗੁਰੂ ਸਾਹਿਬ ਜੀ ਸਾਨੂੰ ਇੱਕ ਪੂਰਨ ਸੰਤ ਸਾਧੂ ਸਤਿਗੁਰੂ ਦੀ ਹੋਰ ਨਿਸ਼ਾਨੀ ਦੱਸਦੇ ਹੋਏ ਲਿਖਦੇ ਹਨ ਕਿ ਇੱਕ ਜੋ ਪੂਰਾ ਸਤਿਗੁਰੂ ਹੁੰਦਾ ਹੈ, ਜੋ ਇੱਕ ਪੂਰਾ ਸੰਤ ਹੁੰਦਾ ਹੈ, ਇੱਕ ਪੂਰਾ ਸਾਧੂ ਹੁੰਦਾ ਹੈ, ਜੋ ਸਾਡੇ ਮੱਥੇ ਉੱਤੇ ਆਪਣਾ ਹੱਥ ਰੱਖ ਕੇ ਉਸੇ ਪਲ ਹੀ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾ ਦੇਵੇ, ਉਹੀ ਪੂਰਾ ਸਾਧੂ ਹੈ, ਉਹੀ ਪੂਰਾ ਸੰਤ ਹੈ। ਸਭ ਏਕਾ ਜੋਤ ਜੋਤ ਹੈ ਸਰੀਰਾ, ਸ਼ਬਦ ਦਿਖਾਏ ਸਤਿਗੁਰੂ ਪੂਰਾ। ਕਿ ਜੋ ਇੱਕ ਪੂਰਾ ਸੰਤ ਹੁੰਦਾ ਹੈ, ਪੂਰਾ ਸਾਧੂ ਹੁੰਦਾ ਹੈ, ਪੂਰਾ ਸਤਿਗੁਰੂ ਹੁੰਦਾ ਹੈ, ਉਹ ਸਾਡੇ ਮੱਥੇ ਉੱਤੇ ਆਪਣਾ ਹੱਥ ਰੱਖ ਕੇ ਉਸੇ ਪਲ ਹੀ ਸਾਨੂੰ ਉਸ ਜੋਤ ਦੇ, ਉਸ ਈਸ਼ਵਰ ਦੇ ਦਰਸ਼ਨ ਕਰਾ ਦਿੰਦਾ ਹੈ। ਅੱਗੇ 959 ਅੰਗ ਤੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਸਤਿਗੁਰੂ ਸੰਤ ਮਿਲਾਇਆ ਮਸਤਕ ਧਰ ਕੇ ਹੱਥ। ਸਤਿਗੁਰੂ ਸੰਤ ਮਿਲਾਇਆ ਮਸਤਕ ਧਰ ਕੇ ਹੱਥ, ਕਿ ਜੋ ਇੱਕ ਪੂਰਾ ਸੰਤ ਸਾਧੂ ਸਤਿਗੁਰੂ ਹੁੰਦਾ ਹੈ, ਉਹ ਸਾਡੇ ਮੱਥੇ ਉੱਤੇ ਆਪਣਾ ਹੱਥ ਰੱਖ ਕੇ ਉਸੇ ਪਲ ਹੀ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾ ਦਿੰਦਾ ਹੈ। ਅੱਗੇ 73 ਅੰਗ ਤੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਸਤਿਗੁਰੂ ਪੁਰਖ ਵਿਖਾਲਿਆ ਮਸਤਕ ਧਰ ਕੇ ਹੱਥ ਜੀਓ। ਸਤਿਗੁਰੂ ਪੁਰਖ ਵਿਖਾਲਿਆ ਮਸਤਕ ਧਰ ਕੇ ਹੱਥ ਜੀਓ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋ ਇੱਕ ਪੂਰਾ ਸਤਿਗੁਰੂ ਹੁੰਦਾ ਹੈ, ਪੂਰਾ ਗੁਰੂ ਹੁੰਦਾ ਹੈ, ਪੂਰਾ ਸੰਤ ਹੁੰਦਾ ਹੈ, ਉਹ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਮੱਥੇ ਉੱਤੇ ਆਪਣਾ ਪਵਿੱਤਰ ਹੱਥ ਰੱਖ ਕੇ ਉਸੇ ਪਲ ਹੀ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾ ਦਿੰਦਾ ਹੈ। ਅੱਗੇ ਗੁਰਬਾਣੀ ਦੇ ਵਿੱਚ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਅਗਮ ਅਗੋਚਰ ਦੇਖ ਦਿਖਾਵੇ, ਅਗਮ ਅਗੋਚਰ ਦੇਖ ਦਿਖਾਵੇ, ਨਾਨਕ ਤਾ ਕਾ ਦਾਸੋ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋ ਈਸ਼ਵਰ ਗਮ ਤੋਂ ਰਹਿਤ ਹੈ, ਜਿਸ ਨੂੰ ਕੋਈ ਚਿੰਤਾ ਨਹੀਂ ਹੈ, ਅਗਮ ਅਗੋਚਰ ਜੋ ਸਾਡੀ ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ, ਕਿ ਜੋ ਈਸ਼ਵਰ ਅਗੰਮ ਹੈ, ਜਿਸ ਨੂੰ ਕੋਈ ਚਿੰਤਾ ਨਹੀਂ ਹੈ, ਜੋ ਸਾਡੀ ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ, ਜੋ ਸਾਡੀ ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ, ਜੋ ਸੰਤ ਸਾਧੂ ਸਤਿਗੁਰੂ ਉਸ ਈਸ਼ਵਰ ਨੂੰ ਦਿਖਾ ਦੇਵੇ, ਜੋ ਸੰਤ ਸਾਧੂ ਸਤਿਗੁਰੂ ਸਾਨੂੰ ਉਸ ਈਸ਼ਵਰ ਨੂੰ ਸਾਡੇ ਮੱਥੇ ਉੱਤੇ ਆਪਣਾ ਪਵਿੱਤਰ ਹੱਥ ਰੱਖ ਕੇ ਉਸੇ ਪਲ ਹੀ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾ ਦੇਵੇ, ਉਹੀ ਪੂਰਾ ਸੰਤ ਹੈ, ਸਤਿਗੁਰੂ ਹੈ, ਬ੍ਰਹਮ ਗਿਆਨੀ ਹੈ। ਅਗਮ ਅਗੋਚਰ ਦੇਖ ਦਿਖਾਵੇ, ਨਾਨਕ ਤਾ ਕਾ ਦਾਸੋ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਉਸ ਪੂਰੇ ਸਤਿਗੁਰੂ ਦੀ ਸੰਗਤ ਕਰੋ, ਉਸ ਦੇ ਦਾਸ ਬਣੋ, ਉਸ ਦੀ ਤਨ ਮਨ ਧਨ ਦੇ ਨਾਲ ਸੇਵਾ ਕਰੋ। ਇਸੇ ਤਰ੍ਹਾਂ ਹੀ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਗੁਰੂ ਬਾਰੇ ਸਾਡੇ ਗੁਰੂਆਂ ਨੇ ਸਾਡੇ ਧਾਰਮਿਕ ਗ੍ਰੰਥਾਂ ਦੇ ਵਿੱਚ ਹੋਰ ਵੀ ਸੈਂਕੜੇ ਹੀ ਸ਼ਲੋਕ ਲਿਖੇ ਹੋਏ ਹਨ। ਜਿਸ ਵਖਰ ਕੋ ਲੈਣ ਤੂੰ ਆਇਆ, RAM ਨਾਮ ਸੰਤਨ ਘਰ ਪਾਇਆ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਇਨਸਾਨ, ਜਿਸ ਨਾਮ ਦੇ ਅੱਖਰ ਨੂੰ ਲੈਣ ਵਾਸਤੇ ਤੂੰ ਇਸ ਦੁਨੀਆ ਦੇ ਵਿੱਚ ਆਇਆ ਹੈ, ਜਿਸ ਨਾਮ ਦੇ ਅੱਖਰ ਦਾ ਤੂੰ ਸਿਮਰਨ ਕਰਨਾ ਹੈ, ਉਹ ਈਸ਼ਵਰ ਦੇ ਨਾਮ ਦਾ ਅੱਖਰ ਤੈਨੂੰ ਇੱਕ ਪੂਰੇ ਸੰਤ ਦੀ ਸੰਗਤ ਕਰਕੇ ਹੀ ਪ੍ਰਾਪਤ ਹੋਵੇਗਾ। ਤਜ ਅਭਿਮਾਨ ਲੇ ਮਨ ਮੋਲ, ਤਜ ਅਭਿਮਾਨ ਲੇ ਮਨ ਮੋਲ, RAM ਨਾਮ ਹਿਰਦੇ ਮੈਂ ਤੋਲ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਇਨਸਾਨ, ਤੂੰ ਆਪਣਾ ਸਭ ਤਰ੍ਹਾਂ ਦਾ ਹੰਕਾਰ, ਤੂੰ ਆਪਣਾ ਸਭ ਤਰ੍ਹਾਂ ਦਾ ਹੰਕਾਰ, ਸਭ ਤਰ੍ਹਾਂ ਦੀਆਂ ਸਿਆਣਪਾਂ, ਚਤਰਾਈਆਂ ਅਤੇ ਮਨ ਹੱਠ ਨੂੰ ਛੱਡ ਕੇ, ਅਤੇ ਮਨ ਹੱਠ ਨੂੰ ਛੱਡ ਕੇ ਇੱਕ ਪੂਰੇ ਸੰਤ ਦੀ ਸੰਗਤ ਕਰਕੇ, ਇੱਕ ਪੂਰੇ ਸੰਤ ਸਾਧੂ ਦੀ ਸੰਗਤ ਕਰਕੇ ਉਹਨਾਂ ਤੋਂ ਉਹਨਾਂ ਨੂੰ ਆਪਣਾ ਮਨ ਅਰਪਣ ਕਰ ਦੇ। ਤਜ ਅਭਿਮਾਨ ਲੇ ਮਨ ਮੋਲ, ਕਿ ਹੇ ਇਨਸਾਨ, ਤੂੰ ਆਪਣਾ ਸਾਰਾ ਅਭਿਮਾਨ, ਹੰਕਾਰ, ਸਿਆਣਪ, ਚਤਰਾਈਆਂ, ਮਨ ਹੱਠ ਨੂੰ ਛੱਡ ਕੇ ਇੱਕ ਪੂਰੇ ਸੰਤ ਦੀ ਸੰਗਤ ਕਰ ਤੇ ਉਹਨਾਂ ਨੂੰ ਆਪਣਾ ਮਨ ਅਰਪਣ ਕਰਕੇ ਉਹਨਾਂ ਤੋਂ ਉਹ RAM ਨਾਮ ਦਾ ਧਨ ਪ੍ਰਾਪਤ ਕਰ। ਤਜ ਅਭਿਮਾਨ ਲੇ ਮਨ ਮੋਲ, RAM ਨਾਮ ਹਿਰਦੇ ਮੈਂ ਤੋਲ। ਤੇ ਇੱਕ ਪੂਰੇ ਸੰਤ ਮਹਾਂਪੁਰਸ਼ ਤੋਂ, ਇੱਕ ਪੂਰੇ ਸਾਧੂ ਤੋਂ ਉਸ ਈਸ਼ਵਰ ਦੇ ਸੱਚੇ ਨਾਮ ਨੂੰ ਪ੍ਰਾਪਤ ਕਰਕੇ ਉਸ ਸੱਚੇ ਨਾਮ ਦਾ ਸਿਮਰਨ ਕਰ। ਲਾਦ ਖੇਪ ਸੰਤਨ ਸੰਗ ਚਾਲ। ਉਹ ਜੋ ਹਰੀ ਦਾ ਨਾਮ ਹੈ, ਜੋ ਹਰੀ ਦੇ ਨਾਮ ਦੀ ਦਾਤ ਹੈ, ਲਾਦ ਖੇਪ ਸੰਤੇ ਸੰਗ ਚਾਲ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਉਹ ਜੋ ਹਰੀ ਦੇ ਨਾਮ ਦੀ ਰਾਸ ਹੈ, ਜੋ ਦਾਤ ਹੈ, ਉਸ ਨਾਮ ਨੂੰ ਇੱਕ ਪੂਰੇ ਸੰਤ ਦੀ ਸੰਗਤ ਵਿੱਚੋਂ ਪ੍ਰਾਪਤ ਕਰਕੇ ਤੂੰ ਇਸ ਦੁਨੀਆ ਦੇ ਵਿੱਚ ਵਿਚਰਨ ਕਰ। ਲਾਦ ਖੇਪ ਸੰਤਨ ਸੰਗ ਚਾਲ। ਤੂੰ ਇੱਕ ਪੂਰੇ ਸੰਤਾਂ ਦਾ ਸੰਗ ਕਰਕੇ ਉਹਨਾਂ ਤੋਂ ਉਹ ਨਾਮਦਾਨ ਪ੍ਰਾਪਤ ਕਰਕੇ ਇਸ ਸੰਸਾਰ ਦੇ ਵਿੱਚ ਵਿਚਰਨ ਕਰ। ਉਸ ਸੱਚੇ ਨਾਮ ਦੇ ਨਾਲ ਹੀ, ਉਸ ਸੱਚੇ ਨਾਮ ਦੇ ਨਾਲ ਹੀ ਤੇਰਾ ਪਾਰ ਉਤਾਰਾ ਹੋਵੇਗਾ। ਲਾਦ ਖੇਪ ਸੰਤਨ ਸੰਗ ਚਾਲ। ਉਸ ਸੱਚੇ ਨਾਮ ਨੂੰ ਤੂੰ ਹਰ ਵਕਤ ਹੀ ਆਪਣੇ ਨਾਲ ਲੈ ਕੇ ਚੱਲ। ਉਸ ਸੱਚੇ ਨਾਮ ਦੇ ਨਾਲ ਹੀ ਤੇਰਾ ਇਸ ਸੰਸਾਰ ਦੇ ਵਿੱਚ ਤੇ ਅੱਗੇ ਭਵਜਲ ਦੇ ਵਿੱਚ ਪਾਰ ਉਤਾਰਾ ਹੋਵੇਗਾ। ਅਵਰ ਤਿਆਗ ਵਿਖਿਆ ਜੰਜਾਲ। ਜੋ ਤੂੰ ਸਾਰੇ ਹੋਰ ਤਰ੍ਹਾਂ ਦੇ ਅਨੇਕਾਂ ਤਰ੍ਹਾਂ ਦੇ ਵਿਕਾਰਾਂ ਦੇ ਵਿੱਚ ਫਸਿਆ ਹੋਇਆ ਹੈ, ਅਵਰ ਤਿਆਗ ਵਿਖਿਆ ਜੰਜਾਲ। ਲਾਦ ਖੇਪ ਸੰਤਨ ਸੰਗ ਚਾਲ, ਅਵਰ ਤਿਆਗ ਵਿਖਿਆ ਜੰਜਾਲ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਤੂੰ ਧਰਮ ਦੇ ਨਾਂ ਤੇ ਅਨੇਕਾਂ ਤਰ੍ਹਾਂ ਦੇ ਹੀ ਵਿਕਾਰਾਂ ਦੇ ਵਿੱਚ ਫਸਿਆ ਹੋਇਆ ਹੈ, ਕਿ ਤੂੰ ਧਰਮ ਦੇ ਨਾਂ ਤੇ ਜਿਨ੍ਹਾਂ ਅਨੇਕਾਂ ਤਰ੍ਹਾਂ ਦੇ ਵਿਕਾਰਾਂ ਦੇ ਵਿੱਚ ਫਸਿਆ ਹੋਇਆ ਹੈ, ਉਹਨਾਂ ਨੂੰ ਛੱਡ ਦੇ, ਉਹਨਾਂ ਨੂੰ ਤਿਆਗ ਦੇ। ਅਵਰ ਤਿਆਗ ਵਿਖਿਆ ਜੰਜਾਲ। ਧੰਨ ਧੰਨ ਕਹੇ ਸਭ ਕੋਏ। ਫਿਰ ਤੇਰੀ ਅੱਗੇ ਦਰਗਾਹ ਦੇ ਵਿੱਚ ਜਦੋਂ ਤੂੰ ਇੱਕ ਪੂਰੇ ਸੰਤ ਮਹਾਂਪੁਰਸ਼, ਜਿਸ ਦੀ ਨਿਸ਼ਾਨੀ ਅਸੀਂ ਆਪ ਜੀ ਨੂੰ ਪਿੱਛੇ ਦੱਸੀ ਹੈ ਕਿ ਜੋ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾ ਦੇਵੇ, ਉਹੀ ਪੂਰਾ ਸੰਤ ਸਾਧੂ ਸਤਿਗੁਰੂ ਹੁੰਦਾ ਹੈ। ਜਦੋਂ ਉਹਨਾਂ ਤੋਂ ਤੂੰ ਉਸ ਸੱਚੇ ਨਾਮ ਨੂੰ ਪ੍ਰਾਪਤ ਕਰਕੇ ਉਸ ਸੱਚੇ ਨਾਮ ਨੂੰ ਨਾਲ ਲੈ ਕੇ ਚੱਲੇਗਾ, ਤਾਂ ਧੰਨ ਧੰਨ ਕਹੇ ਸਭ ਕੋਈ, ਤਾਂ ਤੇਰੀ ਅੱਗੇ ਧਰਮਰਾਜ ਦੇ ਦਰਬਾਰ ਦੇ ਵਿੱਚ ਸੋਭਾ ਹੋਵੇਗੀ। ਧੰਨ ਧੰਨ ਕਹੇ ਸਭ ਕੋਏ, ਮੁਖ ਉੱਜਲ ਹਰ ਦਰਗਹਿ ਸੋਏ। ਤੇਰਾ ਅੱਗੇ ਦਰਗਾਹ ਦੇ ਵਿੱਚ ਮੁਖ ਉੱਜਲ ਹੋਵੇਗਾ, ਭਾਵ ਤੈਨੂੰ ਸੋਭਾ ਮਿਲੇਗੀ। ਇਹ ਵਪਾਰ ਵਿਰਲਾ ਵਪਾਰੇ, ਇਹ ਵਪਾਰ ਵਿਰਲਾ ਵਪਾਰੇ, ਨਾਨਕ ਤਾਂ ਕੇ ਸਦ ਬਲਿਹਾਰੇ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਇਸ ਵਪਾਰ ਨੂੰ, ਇਸ ਨਾਮ ਧਾਨ ਦੇ ਵਪਾਰ ਨੂੰ ਕੋਈ ਵਿਰਲਾ ਇਨਸਾਨ ਹੀ ਪਾਉਂਦਾ ਹੈ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਇਸ ਸੱਚੇ ਨਾਮ ਧਨ ਦੇ ਵਪਾਰ ਨੂੰ ਇੱਕ ਪੂਰਨ ਸੰਤ ਸਾਧੂ ਦੀ ਸੰਗਤ ਕਰਕੇ ਕੋਈ ਵਿਰਲਾ ਇਨਸਾਨ ਹੀ ਪ੍ਰਾਪਤ ਕਰਦਾ ਹੈ। ਇਹ ਵਪਾਰ ਵਿਰਲਾ ਵਪਾਰੇ, ਨਾਨਕ ਤਾਂ ਕੇ ਸਦ ਬਲਿਹਾਰੇ। ਤੇ ਜੋ ਇਸ ਵਪਾਰ ਨੂੰ ਕਰ ਲੈਂਦਾ ਹੈ, ਭਾਵ ਜੋ ਇੱਕ ਪੂਰੇ ਸੰਤ ਦੀ ਸੰਗਤ ਕਰਕੇ ਉਹਨਾਂ ਤੋਂ ਉਸ ਸੱਚੇ ਨਾਮ ਨੂੰ ਪ੍ਰਾਪਤ ਕਰ ਲੈਂਦਾ ਹੈ, ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ, ਨਾਨਕ ਤਾਂ ਕੇ ਸਦ ਬਲਿਹਾਰੇ, ਅਸੀਂ ਉਹਨਾਂ ਤੋਂ ਸਦਾ ਵਾਰਨੇ ਜਾਂਦੇ ਹਾਂ, ਉਹਨਾਂ ਤੋਂ ਬਲਿਹਾਰੇ ਜਾਂਦੇ ਹਾਂ। ਚਰਨ ਸਾਧ ਕੇ ਧੋਏ ਧੋਏ ਪੀਓ, ਅਰਪ ਸਾਧ ਕੋ ਆਪਣਾ ਕੀਓ। ਚਰਨ ਸਾਧ ਕੇ ਧੋਏ ਧੋਏ ਪੀਓ, ਅਰਪ ਸਾਧ ਕੋ ਆਪਣਾ ਕੀਓ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲਾ ਇੱਕ ਜੋ ਪੂਰਾ ਸੰਤ ਸਾਧੂ ਸਤਿਗੁਰੂ ਹੁੰਦਾ ਹੈ, ਉਸ ਦੇ ਚਰਨਾਂ ਨੂੰ ਧੋ ਧੋ ਕੇ ਪੀ ਲਵੋ।
ਉਸ ਦੇ ਚਰਨਾਂ ਨੂੰ ਧੋ ਧੋ ਕੇ ਪੀ ਲਵੋ। ਚਰਨ ਸਾਧ ਕੇ ਧੋਏ ਧੋਏ ਪੀਓ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਇਨਸਾਨ, ਜੇਕਰ ਤੈਨੂੰ ਅਜਿਹਾ ਇੱਕ ਪੂਰਨ ਸੰਤ ਸਾਧੂ ਸਤਿਗੁਰੂ ਮਿਲ ਜਾਵੇ ਤੇ ਉਸ ਦੇ ਚਰਨਾਂ ਨੂੰ ਧੋ ਧੋ ਕੇ ਪੀ ਲੈ। ਚਰਨ ਸਾਧ ਕੇ ਧੋਏ ਧੋਏ ਪੀਓ, ਉਸ ਦੇ ਚਰਨਾਂ ਨੂੰ ਧੋ ਧੋ ਕੇ ਪੀ ਲੈ। ਅਰਪ ਸਾਧ ਕੋ ਆਪਣਾ ਜੀਓ। ਚਰਨ ਸਾਧ ਕੇ ਧੋਏ ਧੋਏ ਪੀਓ, ਅਰਪ ਸਾਧ ਕੋ ਆਪਣਾ ਜੀਓ। ਤੇ ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਇਨਸਾਨ, ਅਜਿਹੇ ਪੂਰਨ ਸਾਧੂ ਤੋਂ ਤੂੰ ਆਪਣਾ ਆਪ ਕੁਰਬਾਨ ਕਰ ਦੇ, ਭਾਵ ਸਭ ਕੁਝ ਉਸ ਨੂੰ ਅਰਪਣ ਕਰ ਦੇ। ਭਾਵ ਅਜਿਹੇ ਪੂਰਨ ਸੰਤ ਸਾਧੂ ਸਤਿਗੁਰੂ ਦੀ ਤਨ ਮਨ ਧਨ ਦੇ ਨਾਲ ਉਸ ਦੀ ਸੇਵਾ ਕਰ। ਭਾਵ ਉਸ ਅਜਿਹੇ ਪੂਰਨ ਸੰਤ ਸਾਧੂ ਦੀ ਤਨ ਮਨ ਧਨ ਦੇ ਨਾਲ ਸੇਵਾ ਕਰ। ਚਰਨ ਸਾਧ ਕੇ ਧੋਏ ਧੋਏ ਪੀਓ, ਅਰਪ ਸਾਧ ਕੋ ਆਪਣਾ ਜੀਓ, ਸਾਧ ਕੀ ਧੂੜ ਕਰੋ ਇਸ਼ਨਾਨ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜਿਹੇ ਪੂਰਨ ਸੰਤ ਦੇ ਚਰਨਾਂ ਦੀ ਧੂੜੀ, ਕਿ ਜਿਹੇ ਪੂਰਨ ਸੰਤਾਂ ਦੇ ਚਰਨਾਂ ਦੀ ਧੂੜੀ ਤੇ ਉਹਨਾਂ ਦੇ ਦਰਬਾਰ ਦੀ ਧੂੜੀ ਚੁੱਕ ਚੁੱਕ ਕੇ ਮੱਥੇ ਨੂੰ ਲਾਓ। ਸਾਧ ਕੀ ਧੂੜ ਕਰੋ ਇਸ਼ਨਾਨ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲਾ ਜੋ ਇੱਕ ਪੂਰਾ ਸਾਧੂ ਹੁੰਦਾ ਹੈ, ਉਸ ਦੇ ਚਰਨਾਂ ਦੀ ਧੂੜੀ ਤੇ ਉਸ ਦੇ ਦਰਬਾਰ ਦੀ ਧੂੜੀ ਚੁੱਕ ਚੁੱਕ ਕੇ ਮੱਥੇ ਨੂੰ ਲਾਓ। ਚਰਨ ਸਾਧ ਕੇ ਧੋਏ ਧੋਏ ਪੀਓ, ਅਰਪ ਸਾਧ ਕੋ ਆਪਣਾ ਜੀਓ, ਸਾਧ ਕੀ ਧੂੜ ਕਰੋ ਇਸ਼ਨਾਨ, ਸਾਧ ਉੱਪਰ ਜਾਈਏ ਕੁਰਬਾਨ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਅਜਿਹੇ ਪੂਰਨ ਸਾਧੂ ਤੋਂ ਸਦਾ ਕੁਰਬਾਨ ਜਾਓ, ਬਲਿਹਾਰੇ ਜਾਓ। ਭਾਵ ਉਸ ਦੀ ਤਨ ਮਨ ਅਤੇ ਧਨ ਦੇ ਨਾਲ ਸੇਵਾ ਕਰੋ ਤੇ ਉਸ ਦੇ ਚਰਨਾਂ ਦੇ ਨਾਲ ਸਦਾ ਵਾਸਤੇ ਲੱਗ ਜਾਓ। ਸਾਧ ਸੇਵਾ ਵਡਭਾਗੀ ਪਾਈਏ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜਿਹੇ ਇੱਕ ਪੂਰੇ ਸਾਧੂ ਦੀ, ਕਿ ਜਿਹੇ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਸੰਤ ਸਾਧੂ ਦੀ ਸੇਵਾ ਤਾਂ ਬਹੁਤ ਹੀ ਵੱਡੇ ਭਾਗਾਂ ਦੇ ਨਾਲ ਮਿਲਦੀ ਹੈ। ਸਾਧ ਸੇਵਾ ਵਡ ਭਾਗੀ ਪਾਈਏ। ਸਾਡੇ ਗੁਰੂ ਸਾਹਿਬ ਕਹਿੰਦੇ ਹਨ ਕਿ ਜਿਹੇ ਇੱਕ ਪੂਰੇ ਸਾਧੂ ਦੀ ਸੇਵਾ ਤਾਂ ਬਹੁਤ ਹੀ ਵੱਡੇ ਭਾਗਾਂ ਦੇ ਨਾਲ ਮਿਲਦੀ ਹੈ। ਸਾਧ ਸੇਵਾ ਵਡਭਾਗੀ ਪਾਈਏ, ਸਾਧ ਸੰਗ ਹਰ ਕੀਰਤਨ ਗਾਈਏ। ਸਾਧ ਸੰਗ ਹਰ ਕੀਰਤਨ ਗਾਈਏ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜਿਹੇ ਇੱਕ ਪੂਰੇ ਸਾਧੂ ਦਾ ਸੰਗ ਕਰਕੇ ਉਸ ਹਰੀ ਦੇ ਹਰ ਵਕਤ ਹੀ ਗੁਣ ਗਾਉਂਦੇ ਰਹੀਏ। ਅਨੇਕ ਵਿਘਨ ਤੇ ਸਾਧੂ ਰਾਖੇ, ਅਨੇਕ ਵਿਘਨ ਤੇ ਸਾਧੂ ਰਾਖੇ। ਜੋ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲਾ ਇੱਕ ਪੂਰਾ ਸੰਤ ਸਾਧੂ ਸਤਿਗੁਰੂ ਹੁੰਦਾ ਹੈ, ਉਹ ਸਾਨੂੰ ਇਸ ਸੰਸਾਰ ਦੇ ਅਨੇਕਾਂ ਹੀ ਦੁੱਖਾਂ ਤੋਂ, ਕਸ਼ਟਾਂ ਤੋਂ ਇੱਕ ਖਿਣ ਦੇ ਵਿੱਚ ਹੀ ਬਚਾ ਲੈਂਦਾ ਹੈ। ਅਨੇਕ ਵਿਘਨ ਤੇ ਸਾਧੂ ਰਾਖੇ, ਕਿ ਜੋ ਅਜਿਹਾ ਇੱਕ ਪੂਰਾ ਸਾਧੂ ਹੁੰਦਾ ਹੈ, ਉਹ ਸਾਨੂੰ ਇਸ ਸੰਸਾਰ ਦੇ ਅਨੇਕਾਂ ਹੀ ਦੁੱਖਾਂ ਤੋਂ ਇੱਕ ਖਿਣ ਦੇ ਵਿੱਚ ਹੀ ਬਚਾ ਲੈਂਦਾ ਹੈ। ਅਨੇਕ ਵਿਘਨ ਤੇ ਸਾਧੂ ਰਾਖੇ, ਹਰ ਗੁਣ ਗਾਏ ਅੰਮ੍ਰਿਤ ਰਸ ਚਾਖੇ। ਅਜਿਹਾ ਜੋ ਪੂਰਾ ਸਾਧੂ ਹੁੰਦਾ ਹੈ, ਉਹ ਸਾਨੂੰ ਅਨੇਕਾਂ ਦੁੱਖਾਂ ਤੋਂ, ਇਸ ਸੰਸਾਰ ਦੇ ਅਨੇਕਾਂ ਦੁੱਖਾਂ ਤੋਂ ਤੇ ਅੱਗੇ ਸਾਡੇ ਜੋ ਸਾਡੀ ਮੌਤ ਤੋਂ ਬਾਅਦ ਜੋ ਸਾਨੂੰ ਜਨਮ ਮਰਨ ਦਾ ਦੁੱਖ ਲੱਗਣਾ ਹੁੰਦਾ ਹੈ, ਉਸ ਦੁੱਖ ਤੋਂ ਵੀ ਸਾਨੂੰ ਇੱਕ ਪੂਰਨ ਸਾਧੂ ਸਦਾ ਵਾਸਤੇ ਹੀ ਬਚਾ ਲੈਂਦਾ ਹੈ। ਹਰ ਗੁਣ ਗਾਏ ਅੰਮ੍ਰਿਤ ਰਸ ਚਾਖੇ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਅਜਿਹੇ ਪੂਰਨ ਸਾਧੂ ਦਾ ਸੰਗ ਕਰਕੇ ਆਪ ਉਸ ਹਰੀ ਦੇ ਗੁਣ ਗਾਓ ਤੇ ਆਪਣੇ ਅੰਦਰੋਂ ਹੀ ਦਸਵੇਂ ਦਮਾਰ ਦੇ ਵਿੱਚੋਂ ਉਸ ਅੰਮ੍ਰਿਤ ਰਸ ਨੂੰ ਪੀ ਲਵੋ। ਅਨੇਕ ਵਿਘਨ ਤੇ ਸਾਧੂ ਰਾਖੇ, ਹਰ ਗੁਣ ਗਾਏ ਅੰਮ੍ਰਿਤ ਰਸ ਚਾਖੇ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਅਜਿਹੇ ਪੂਰਨ ਸਾਧੂ ਦਾ ਸੰਗ ਕਰਕੇ ਆਪ ਉਸ ਹਰੀ ਦੇ ਗੁਣ ਗਾਓ ਤੇ ਆਪਣੇ ਘਟ ਦੇ ਅੰਦਰੋਂ ਉਸ ਅੰਮ੍ਰਿਤ ਨੂੰ ਪ੍ਰਾਪਤ ਕਰੋ। ਓਟ ਗਹੀ ਸੰਤਨ ਦਰ ਆਇਆ, ਓਟ ਗਹੀ ਸੰਤਨ ਦਰ ਆਇਆ, ਸਰਬ ਸੂਖ ਨਾਨਕ ਤੇ ਪਾਇਆ। ਸਾਡੇ ਗੁਰੂ ਸਾਹਿਬ ਕਹਿੰਦੇ ਹਨ ਕਿ ਜਿਸ ਨੇ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਸੰਤ ਦਾ ਪੱਲਾ ਫੜਿਆ ਹੈ, ਉਹਨਾਂ ਦਾ ਆਸਰਾ ਤੱਕਿਆ ਹੈ, ਉਹਨਾਂ ਦੀ ਓਟ ਲਈ ਹੈ। ਓਟ ਗਹੀ ਸੰਤਨ ਦਰ ਆਇਆ, ਕਿ ਜਿਨ੍ਹਾਂ ਨੇ ਅਜਿਹੇ ਇੱਕ ਪੂਰੇ ਸਾਧੂ ਦਾ ਓਟ ਆਸਰਾ ਲਿਆ ਹੈ, ਸਰਬ ਸੂਖ ਨਾਨਕ ਤੇ ਪਾਇਆ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਉਹ ਇਨਸਾਨ ਇਸ ਸੰਸਾਰ ਦੇ ਵਿੱਚ ਤੇ ਅਗਲੇ ਜਹਾਨ ਦੇ ਵਿੱਚ ਵੀ, ਉਹ ਇਨਸਾਨ ਇਸ ਸੰਸਾਰ ਦੇ ਵਿੱਚ ਤੇ ਅਗਲੇ ਜਹਾਨ ਦੇ ਵਿੱਚ ਵੀ ਸਾਰੇ ਹੀ ਸੁੱਖਾਂ ਨੂੰ ਪਾ ਲੈਂਦਾ ਹੈ। ਮਿਰਤਕ ਕੋ ਜੀਵਾਲਣ ਹਾਰ, ਭੂਖੇ ਕੋ ਦੇਵਤ ਆਧਾਰ। ਮਿਰਤਕ ਕੋ ਜੀਵਾਲਣ ਹਾਰ, ਭੂਖੇ ਕੋ ਦੇਵਤ ਆਧਾਰ। ਜੋ ਇੱਕ ਪੂਰਾ ਸਾਧੂ ਹੁੰਦਾ ਹੈ, ਉਹ ਇੱਕ ਮੁਰਦੇ ਇਨਸਾਨ ਦੇ ਵਿੱਚ ਵੀ ਜਾਨ ਪਾਉਣ ਦੀ ਤਾਕਤ ਰੱਖਦਾ ਹੈ।
ਜੋ ਇੱਕ ਪੂਰਨ ਸੰਤ ਸਾਧੂ ਸਾਡੇ ਘਟ ਦੇ ਅੰਦਰ ਈਸ਼ਰ ਦੇ ਦਰਸ਼ਨ ਕਰਾਉਣ ਵਾਲਾ ਜੋ ਇੱਕ ਪੂਰਾ ਸੰਤ ਸਾਧੂ ਸਤਿਗੁਰੂ ਹੁੰਦਾ ਹੈ, ਉਹ ਇੱਕ ਮੁਰਦੇ ਇਨਸਾਨ ਦੇ ਵਿੱਚ ਵੀ ਜਾਨ ਪਾਉਣ ਦੀ ਤਾਕਤ ਰੱਖਦਾ ਹੈ। ਮਿਰਤਕ ਕੋ ਜੀਵਾਲਣ ਹਾਰ, ਉਹ ਇੱਕ ਮੁਰਦੇ ਇਨਸਾਨ ਦੇ ਵਿੱਚ ਵੀ ਜਾਨ ਪਾ ਦਿੰਦਾ ਹੈ। ਭੂਖੇ ਕੋ ਦੇਵਤ ਆਧਾਰ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋ ਇਨਸਾਨ ਬਹੁਤ ਗਰੀਬ ਹੁੰਦਾ ਹੈ, ਤੇ ਜੋ ਇਨਸਾਨ ਬਹੁਤ ਗਰੀਬ ਹੁੰਦਾ ਹੈ, ਜਿਸ ਦੇ ਪਾਸ ਕੁਝ ਵੀ ਨਹੀਂ ਹੁੰਦਾ, ਉਸ ਨੂੰ ਵੀ ਉਹ ਬਹੁਤ ਕੁਝ ਦੇ ਦਿੰਦਾ ਹੈ। ਸਰਬ ਨਿਧਾਨ ਜਾਂ ਕੀ ਦ੍ਰਿਸ਼ਟ ਮਾਹੇ, ਸਰਬ ਨਿਧਾਨ ਜਾਂ ਕੀ ਦ੍ਰਿਸ਼ਟ ਮਾਹੇ, ਪੂਰਬ ਲਿਖੇ ਕਾ ਲਹਿਣਾ ਪਾਹੇ। ਸਰਬ ਨਿਧਾਨ ਜਾਂ ਕੀ ਦ੍ਰਿਸ਼ਟ ਮਾਹੇ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲਾ ਇੱਕ ਪੂਰਾ ਸੰਤ ਸਾਧੂ ਸਤਿਗੁਰੂ ਹੁੰਦਾ ਹੈ, ਸਾਰੀ ਦੁਨੀਆ ਦੇ ਜੋ ਖਜ਼ਾਨੇ ਹਨ ਉਹ ਉਸ ਦੀ ਦ੍ਰਿਸ਼ਟੀ ਦੇ ਵਿੱਚ ਹੁੰਦੇ ਹਨ। ਸਰਬ ਨਿਧਾਨ, ਨਿਧਾਨ ਤੋਂ ਭਾਵ ਹੁੰਦਾ ਹੈ ਸਾਰੀ ਦੁਨੀਆ ਦੇ ਖਜ਼ਾਨੇ। ਸਰਬ ਨਿਧਾਨ ਜਾਂ ਕੀ ਦ੍ਰਿਸ਼ਟ ਮਾਹੇ, ਕਿ ਸਾਰੀ ਦੁਨੀਆ ਦੇ ਜੋ ਖਜ਼ਾਨੇ ਹਨ ਉਹ ਅਜਿਹੇ ਇੱਕ ਪੂਰਨ ਸਾਧੂ ਦੀ ਦ੍ਰਿਸ਼ਟੀ ਦੇ ਵਿੱਚ ਹੀ ਸਮਾਏ ਹੁੰਦੇ ਹਨ। ਸਰਬ ਨਿਧਾਨ ਜਾਂ ਕੀ ਦ੍ਰਿਸ਼ਟੀ ਮਾਹੇ, ਪੂਰਬ ਲਿਖੇ ਕਾ ਲਹਿਣਾ ਪਾਹੇ। ਪਰ ਉਹਨਾਂ ਤੋਂ ਉਹ ਖਜ਼ਾਨਿਆਂ ਨੂੰ ਪ੍ਰਾਪਤ ਕੌਣ ਕਰਦਾ ਹੈ? ਜਿਸ ਦੇ ਕੋਈ ਪਿਛਲੇ ਚੰਗੇ ਕਰਮ ਅੱਗੇ ਆ ਜਾਂਦੇ ਹਨ। ਪੂਰਬ ਲਿਖੇ ਕਾ ਲਹਿਣਾ ਪਾਹੇ, ਸਰਬ ਨਿਧਾਨ ਜਾਂ ਕੀ ਦ੍ਰਿਸ਼ਟੀ ਮਾਹੇ, ਪੂਰਬ ਲਿਖੇ ਕਾ ਲਹਿਣਾ ਪਾਹੇ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋ ਅਜਿਹਾ ਇੱਕ ਪੂਰਨ ਸੰਤ ਹੁੰਦਾ ਹੈ, ਦੁਨੀਆ ਦੇ ਸਾਰੇ ਖਜ਼ਾਨੇ ਉਸ ਦੀ ਦ੍ਰਿਸ਼ਟੀ ਦੇ ਵਿੱਚ ਸਮਾਏ ਹੁੰਦੇ ਹਨ ਤੇ ਉਹਨਾਂ ਤੋਂ ਉਹ ਖਜ਼ਾਨੇ, ਉਹ ਸੁੱਖ ਪ੍ਰਾਪਤ ਕੌਣ ਕਰਦਾ ਹੈ? ਪੂਰਬ ਲਿਖੇ ਕਾ ਲਹਿਣਾ ਪਾਹੇ, ਜਿਸ ਦੇ ਕੋਈ ਪਿਛਲੇ ਚੰਗੇ ਕਰਮ ਅੱਗੇ ਆ ਜਾਂਦੇ ਹਨ, ਉਹ ਹੀ ਉਹਨਾਂ ਪੂਰਨ ਸੰਤਾਂ ਤੋਂ ਉਹਨਾਂ ਖਜ਼ਾਨਿਆਂ ਨੂੰ ਪ੍ਰਾਪਤ ਕਰਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਾਨੂੰ ਮਹਾਨ ਬ੍ਰਹਮ ਗਿਆਨ, ਚਾਰ ਪਦਾਰਥ ਦਾ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲੇ ਇੱਕ ਪੂਰਨ ਸੰਤ ਸਾਧੂ ਗੁਰੂ ਸਤਿਗੁਰੂ ਬ੍ਰਹਮ ਗਿਆਨੀ ਦੀ ਸੰਗਤ ਕਰਕੇ ਆਪਣੇ ਜੀਵਨ ਨੂੰ ਸਦਾ ਵਾਸਤੇ ਸਫਲ ਕਰਨਾ ਹੈ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।